ਹੁਕਮ ਦੇ ਅੰਦਰ ਸਭ, ਹੁਕਮ ਦੇ ਬਾਹਰ ਨਾ ਕੋਈ। ਅਗਰ ਐਸੀ ਸ਼ਬਦ ਨੂੰ ਲਈਏ ਤੇ ਸਾਰੇ ਵਚਨ ਜਿਹੜੇ ਹੈਗੇ ਪਹਿਲੇ ਅਗਰ ਦੇਖੀਏ ਤੇ ਕਿਧਰੇ ਗ੍ਰੰਥਾਂ ਦੇ ਅੰਦਰ ਇਹੋ ਹੀ ਠੀਕ ਹੈ ਕਿ ਜੋ ਹੁਆ ਅੱਛਾ ਹੁਆ, ਜੋ ਹੋ ਰਹਾ ਅੱਛਾ ਹੋ ਰਹਾ, ਜੋ ਹੋਗਾ ਅੱਛਾ ਹੀ ਹੋਗਾ। ਤੇ ਇੱਕ ਖੋਜ ਕਰਨ ਗਿਆ ਸੀ ਕਿ ਜ਼ਿੰਦਗੀ ਹੈ ਕੀ, ਅੱਜ ਹੈਗੀ ਆ, ਕੱਲ੍ਹ ਜਿਹੜਾ ਸਰੀਰ ਦੀ ਮ੍ਰਿਤ ਹੋਏਗੀ ਤੇ ਇਹ ਕੀ ਹੈ। ਤੇ ਉਹ ਇੱਕ ਗਏ ਖੋਜ ਵਿੱਚ ਤੇ ਜਦੋਂ ਆਏ ਉਹ ਕਿਹਾ, ਜਿਨ ਖੋਜਾਂ ਤਿਨ ਪਾਈਆਂ ਗਹਿਰੇ ਪਾਣੀ ਪੇਟ, ਕਬੀਰ ਸਾਹਿਬ ਨੇ ਕਿਹਾ ਨਾ। ਤੇ ਉਹ ਜਦੋਂ ਗਹਿਰਾਈ ਵਿੱਚ ਉਤਰੇ ਤੇ ਵਾਪਸੀ ਆਏ ਨੌ ਦਿਨ ਦੀ ਜਰਨੀ ਬਾਅਦ, ਉਹ ਜੋ ਰਾਜੇਸ਼ ਗਿਆ ਸੀ ਉਹ ਵਾਪਸ ਨਹੀਂ ਆਇਆ, ਉਹਦੀ ਚਿਤਾ ਜਿਵੇਂ ਜਲ ਗਈ। ਤੇ ਉਹ ਜਲੀ ਕੀ ਹੈ, ਹਉਮੈ ਜਲ ਗਈ। ਤੇ ਜਲਦੇ ਹੀ ਜਿਹੜਾ ਦੇਖਿਆ ਪੂਰੀ ਪ੍ਰਕਿਰਤੀ ਨਾਲ ਹੋਣ ਲੱਗ ਗਈ, ਮਸਤੀ ਮੌਜ ਆਈ। ਉਹ ਮਸਤੀ ਮੌਜ ਫਿਰ ਅਸੀਂ ਦਿੰਦੇ ਦਿੰਦੇ ਇੱਕ ਇੱਕ ਕਰਕੇ ਅੱਜ ਹਜ਼ਾਰਾਂ ਲੱਖ ਤੱਕ ਪਹੁੰਚ ਗਏ। ਸਭ ਇੱਕ ਹੀ ਹੈਗਾ। ਦੇਖੋ ਕਿਹਾ ਨਾ, ਜਦੋਂ ਗੁਰੂ ਸਾਹਿਬ ਵੀ ਜਦੋਂ ਨਿਕਲੇ ਬਾਹਰ ਜਿਹੜੀ ਅਕਾਲੀ ਬਣੇ ਤਾਂ ਉਹਨਾਂ ਨੇ ਕਿਹਾ ਇੱਕ ਓੰਕਾਰ ਸਤਨਾਮ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਦੇਖੋ ਖਤਮ ਹੋਣਾ ਹੀ ਇੱਕ ਦਿਨ, ਸਰੀਰ ਦੀ ਚਿਤਾ ਜਲਣੀ ਹੈ, ਸਰੀਰ ਤੇ ਜਲਣਾ ਹੀ ਹੈ, ਸਾਰੇ ਨਾਮ ਇੱਕ ਦਿਨ ਮਿਟਣੇ, ਇੱਕ ਹੀ ਨਾਮ ਹੈ ਸਤਨਾਮ। ਉਹ ਕਿਹਾ ਨਾ ਇੱਕ ਓੰਕਾਰ ਸਤਨਾਮ, ਸਤਨਾਮ ਹੀ ਨਾਮ ਹੈ, ਬਾਕੀ ਸਭ ਨਾਮ ਤੇ ਟੈਂਪਰੇਰੀ ਬਾਹਰ ਖੇਲ ਲਈ ਮਿਲੇ ਨੇ, ਸਭ ਮਿਟ ਹੀ ਜਾਣੇ।
ਦੁਨੀਆ ਭਰ ਦੇ ਵਿੱਚ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਬਹੁਤ ਸਾਰੇ ਲੋਕ ਕੰਮ ਕਰਦੇ ਨੇ, ਲੇਕਿਨ ਅੱਜ ਅਸੀਂ ਤੁਹਾਨੂੰ ਇੱਕ ਐਸੀ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦਾ ਟੀਚਾ ਦੁਨੀਆ ਭਰ ਦੇ ਲੋਕਾਂ ਨੂੰ ਜਾ ਕੇ ਮਿਲਣਾ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਹੈ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀਆਂ ਟੀਚਿੰਗਸ, ਜੋ ਉਹਨਾਂ ਦੀ ਸਿੱਖਿਆਵਾਂ ਨੇ, ਉਹਨੂੰ ਲੈ ਕੇ ਇੱਕ ਸ਼ਖਸ ਨੇ ਜਿਹੜੇ ਕਿ ਦੁਨੀਆ ਭਰ 'ਚ ਟਰੈਵਲ ਕਰ ਰਹੇ ਨੇ ਔਰ ਲੋਕਾਂ ਨੂੰ ਜਿਹੜਾ ਹੈ ਉਹ ਡਿਪਰੈਸ਼ਨ 'ਚੋਂ ਬਾਹਰ ਕੱਢ ਰਹੇ ਨੇ। ਤਾਂ ਨਾਮ ਹੈ ਮਾਸਟਰ ਜੀ। ਤਾਂ ਬਹੁਤ ਸਾਰੀ ਕਈ ਵਾਰ ਤੁਸੀਂ ਇਹਨਾਂ ਦੀ ਆਡੀਓ ਸੁਣੀਆਂ ਹੋਣਗੀਆਂ, ਲੇਕਿਨ ਅੱਜ ਪਹਿਲੀ ਵਾਰ ਟੀਵੀ ਸਕਰੀਨ ਤੇ ਤੁਹਾਡੇ ਨਾਲ ਮੌਜੂਦ ਨੇ ਔਰ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਨੇ। ਤਾਂ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਆਖਿਰਕਾਰ ਕਿਵੇਂ ਉਹਨਾਂ ਦੇ ਮਨ 'ਚ ਆਇਆ ਕਿ ਕਿਵੇਂ ਅੱਜ ਲੋੜ ਹੈ ਕਿ ਅਸੀਂ ਗੁਰੂ ਨਾਨਕ ਦੇਵ ਮਹਾਰਾਜ ਦੀ ਜਿਹੜੀਆਂ ਸਿੱਖਿਆਵਾਂ ਨੇ ਉਹਨਾਂ ਤੇ ਚੱਲੀਏ ਤੇ ਆਪਣੇ ਜੀਵਨ ਨੂੰ ਸਫਲਾ ਕਰੀਏ। ਸਰ ਨਮਸਕਾਰ, ਸਤਿ ਸ੍ਰੀ ਅਕਾਲ। गुरु नानक देव जी महाराज जी ने कहा था कि दुनिया में अगर सब कुछ सच्चाई जो है वो उस समय बोल दी गई थी और जिसको आज हम कई बार सिर्फ बातों तक ही फॉलो करते हैं। क्या समझते हैं आप कि एक इंसान की ज़िंदगी में गुरु नानक देव जी की टीचिंग्स का क्या महत्व है?
ਦੇਖੋ ਜੀ, ਗੁਰੂ ਸਾਹਿਬ ਅੱਜ ਤੋਂ ਜਿਹੜਾ ਹੈ ਪੰਜ ਸੌ ਸਾਲ ਪਹਿਲੇ ਜੋ ਗਿਆਨ ਦੇ ਗਏ, ਉਹ ਗਿਆਨ ਇੱਕ ਮਾਰਗ ਹੈ ਕਿ ਅਸੀਂ ਮ- ਮਨੁੱਖ ਜਨਮ ਵਿੱਚ ਹੈਗੇ ਹਾਂ ਤੇ ਸਾਨੂੰ ਜਿਹੜੀ ਜ਼ਿੰਦਗੀ ਦੀ ਮੌਜ ਮਸਤੀ ਚਾਹੀਦੀ ਸੀ ਉਹ ਅਸੀਂ ਨਹੀਂ ਲੈ ਪਾਏ। ਕਿਉਂਕਿ ਅਗਰ ਜੀਵਾਂ ਵਿੱਚ ਸਰਵ ਸ਼੍ਰੇਸ਼ਠ ਗੁਰੂ ਸਾਹਿਬ ਨੇ ਕਿਹਾ ਨਾ ਕਿ ਅਸੀਂ ਹੈਗੇ ਹਾਂ ਮਨੁੱਖ ਜਨਮ, ਕਿ ਉਸ ਜਨਮ ਵਿੱਚ ਆ ਕੇ ਵੀ ਅਸੀਂ ਦੁਖੀ ਹੈਗੇ ਹਾਂ, ਪਰੇਸ਼ਾਨ ਹੈਗੇ, ਤਾਂ ਉਹਦਾ ਕਾਰਨ ਕੀ ਹੈ? ਕਾਰਨ ਇੱਕ ਹੀ ਹੈਗਾ। ਉਹਨਾਂ ਨੇ ਕਿਹਾ ਕਿ ਅਸੀਂ ਪੂਰੇ ਗ੍ਰੰਥ ਸਾਹਿਬ ਨੂੰ ਅਗਰ ਦੇਖੀਏ, ਪੂਰੇ ਜਪੁਜੀ ਸਾਹਿਬ ਨੂੰ ਦੇਖੀਏ, ਤਾਂ ਉਹਨਾਂ ਨੇ ਕਿਹਾ ਹੈ ਕਿ ਅਸੀਂ ਰਜਾ ਵਿੱਚ ਨਹੀਂ ਰਹਿੰਦੇ।
ਅਸੀਂ ਆਪਣੀ ਪ੍ਰਾਰਬਧ ਦੇ ਅੰਦਰ ਫਿੱਟ ਨਹੀਂ ਹੈਗੇ ਹਾਂ। ਸਾਨੂੰ ਪਤਾ ਹੀ ਨਹੀਂ ਹੈ ਕਿ ਜੀਵਨ ਅਸੀਂ ਜਿਹੜਾ ਮਿਲਿਆ ਹੈ, ਇਹਦੇ ਅੰਦਰ ਕਿੱਦਾਂ ਚੱਲਣਾ ਹੈ, ਕਿ ਹੁਕਮ ਦੇ ਅੰਦਰ ਸਭ, ਹੁਕਮ ਦੇ ਬਾਹਰ ਨਾ ਕੋਏ। ਪੂਰਾ ਗ੍ਰੰਥ ਦਾ ਆਧਾਰ ਜਿਹੜਾ ਹੈਗਾ ਹੁਕਮ ਹੈ, ਕਿ ਹੁਕਮ ਤੋਂ ਸਭ ਮਿਲਿਆ ਹੋਇਆ ਹੈ। ਤੇ ਜੋ ਹੁਕਮ ਹੈ ਤੇ ਸਾਡਾ ਭਾਗਯ ਜਿਹਨੂੰ ਕਹਿੰਦੇ ਆ, ਕਰਮ ਦਾ ਖੇਤ ਜਿਹੜਾ ਬਣਿਆ ਹੈ, ਉਹਦੇ ਅੰਦਰ ਸਾਨੂੰ ਫਿੱਟ ਹੋ ਜਾਣਾ ਹੈ। ਪਰ ਅਸੀਂ ਹਮੇਸ਼ਾ ਸ਼ਿਕਾਇਤ ਰੱਖਦੇ ਹੈਗੇ ਹਾਂ। ਅਸੀਂ ਹਮੇਸ਼ਾ ਜਿਹੜਾ ਕਹਿੰਦੇ ਕਿ ਸਾਨੂੰ ਇਹ ਨਹੀਂ ਹੈ, ਉਹ ਨਹੀਂ ਮਿਲਿਆ। ਪਰ ਸਾਨੂੰ ਅਗਰ ਪਤਾ ਹੋਏ ਕਿ ਇਹ ਜੋ ਸਾਰਾ ਹੈ, ਇਹ ਸਭ ਲਿਖਿਆ ਹੋਇਆ ਸਾਡਾ ਜਿਹੜਾ ਪੂਰਾ ਦਾ ਸਕ੍ਰਿਪਟ ਹੈ, ਪੂਰੀ ਜਿਹਨੂੰ ਕਹਿੰਦੇ ਪ੍ਰਾਰਬਧ ਹੈਗੀ ਹੈ, ਅਸੀਂ ਉਹਨਾਂ ਨਾਲ ਫਿੱਟ ਹੋਣਾ ਹੈਗਾ। ਅਸੀਂ ਹਰ ਵਾਰ ਸ਼ਿਕਾਇਤ ਰੱਖਦੇ ਹਾਂ, ਰੱਬ ਤੂੰ ਇਹ ਨਹੀਂ ਦਿੱਤਾ, ਉਹ ਨਹੀਂ ਦਿੱਤਾ, ਪਰ ਅਸੀਂ ਜੋ ਮਿਲਿਆ ਹੋਇਆ ਹੈ ਸਭ ਸਾਡਾ ਹੁਕਮ ਦੇ ਅੰਦਰ ਹੈ।
ਕੀ ਇਹ ਸਭ ਗੁਰੂ ਨਾਨਕ ਦੇਵ ਜੀ ਸਿੱਖਿਆਵਾਂ ਦੇ ਵਿੱਚ ਇਹ ਚੀਜ਼ਾਂ ਅੰਕਿਤ ਨੇ, ਲਿਖੀਆਂ ਹੋਈਆਂ ਨੇ ਸਭ ਕੁਝ?
ਹੈਂ?
ਗੁਰੂ ਨਾਨਕ ਦੇਵ ਜੀ ਨੇ ਸਭ ਚੀਜ਼ਾਂ ਕਹੀਆਂ ਹੋਈਆਂ ਨੇ।
ਬਿਲਕੁਲ। ਦੇਖੋ, ਹੁਕਮ ਦੇ ਅੰਦਰ ਸਭ, ਹੁਕਮ ਦੇ ਬਾਹਰ ਨਾ ਕੋਈ। ਅਗਰ ਐਸੀ ਸ਼ਬਦ ਨੂੰ ਲਈਏ ਤੇ ਸਾਰੇ ਵਚਨ ਜਿਹੜੇ ਹੈਗੇ ਪਹਿਲੇ ਅਗਰ ਦੇਖੀਏ ਤੇ ਕਿਧਰੇ ਗ੍ਰੰਥਾਂ ਦੇ ਅੰਦਰ ਇਹੋ ਹੀ ਠੀਕ ਹੈ ਕਿ ਜੋ ਹੁਆ ਅੱਛਾ ਹੁਆ, ਜੋ ਹੋ ਰਹਾ ਅੱਛਾ ਹੋ ਰਹਾ, ਜੋ ਹੋਗਾ ਅੱਛਾ ਹੀ ਹੋਗਾ। ਪਹਿਲੇ ਬਣੀ ਪ੍ਰਾਰਬਧ, ਫਿਰ ਬਣਾ ਸ਼ਰੀਰ। ਤੇ ਹੁਕਮ ਰਜਾਈ ਚੱਲਣਾ, ਉਹੀਓ ਕਹਿ ਰਹੇ ਸਚਿਆਰ ਕਿੱਦਾਂ ਹੋਵਾਂਗੇ, ਕਿੱਦਾਂ ਅਸੀਂ ਸੱਚਖੰਡ ਪਹੁੰਚਾਂਗੇ। ਤੇ ਗੁਰੂ ਸਾਹਿਬ ਨੇ ਉਹ ਮਾਰਗ ਹੀ ਦਿੱਤਾ ਹੈਗਾ ਪੂਰਾ। ਸਭ ਜਪੁਜੀ ਸਾਹਿਬ ਦੇ ਅੰਦਰ ਲਿਖਿਆ ਹੈ ਕਿ ਹਸੰਦੀਆਂ ਖਿਲੰਦੀਆਂ, ਕੋਈ ਕਿਧਰੇ ਐ ਨਹੀਂ ਹੈ ਵੀ ਕੁਝ ਛੋੜਨਾ ਹੈ, ਤੇ ਵਿੱਚੋਂ ਮੁਕਤੀ ਮਿਲ ਜਾਂਦੀ ਹੈ, ਪਰ ਬਸ਼ਰਤੇ ਅਸੀਂ ਹੁਕਮ ਵਿੱਚ ਰਹੀਏ, ਕਿਧਰੇ ਵੀ ਆਪਣੀ ਹਉਮੈ ਨਾ ਲੈ ਕੇ ਆਈਏ, ਕਿਉਂਕਿ ਸਾਡਾ ਕੁਝ ਹੈ ਹੀ ਨਹੀਂ। ਸਰੀਰ ਰੱਬ ਨੇ ਬਣਾਇਆ, ਸਰੀਰ ਚਲਾ ਰੱਬ ਰਿਹਾ ਹੈ ਸਾਡਾ। ਇੱਥੇ ਤੱਕ ਅਸੀਂ ਦਿਮਾਗ ਤੇ ਇਤਰਾਜ਼ ਨਹੀਂ ਹੈ, ਦਿਮਾਗ ਵੀ ਰੱਬ ਨੇ ਹੀ ਬਣਾ ਕੇ ਦਿੱਤਾ ਹੈ। ਤੇ ਸਾਨੂੰ ਜਿਹੜਾ ਕਿਧਰੇ ਵੀ ਆਪਣੇ ਨੂੰ ਰਿਲੈਕਸ ਵਿੱਚ ਰੱਖਣਾ ਹੈ, ਰਜ਼ਾਈ ਵਿੱਚ ਰਹਿਣਾ ਹੈ, ਕਿਉਂਕਿ ਬਣਿਆ ਹੋਇਆ ਸਭ ਖੇਲ ਹੈਗਾ ਨਾ, ਖੇਲ ਰਚਿਆ ਹੋਇਆ ਹੈ, ਤੇ ਉਹਦੇ ਅੰਦਰ ਸਾਨੂੰ ਫਿੱਟ ਹੋ ਜਾਣਾ ਹੈ। ਕਿਧਰੇ ਵੀ ਸਾਨੂੰ ਜਿਹੜਾ ਹੈ ਉਲੰਘਣ ਨਹੀਂ ਕਰਨਾ ਹੈ।
ਤੁਹਾਡੇ ਮਨ 'ਚ ਕਿਵੇਂ ਆਇਆ ਕਿ ਕਿਵੇਂ ਤੁਹਾਡੇ ਜੀਵਨ ਦੇ ਵਿੱਚ ਇੱਕ ਬਦਲਾਵ ਆਇਆ ਕਿ ਆਪਾਂ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਇਹ ਸਿੱਖਿਆਵਾਂ ਜਿਹੜੀਆਂ ਲੋਕਾਂ ਤੱਕ ਲੈ ਕੇ ਜਾਣੀਆਂ ਚਾਹੀਦੀਆਂ?
ਕਿਉਂਕਿ ਦੇਖੋ, ਸੋਲਾਂ ਸਾਲ ਪਹਿਲੇ ਤੱਕ ਦੋ ਹਜ਼ਾਰ ਸੱਤ ਦੇ ਅੰਦਰ ਰਿਸਰਚ ਕਰਨ ਗਏ ਸੀ, ਖੋਜ ਕਰਨ ਗਿਆ ਸੀ। ਉਹਦੇ ਤੋਂ ਪਹਿਲੇ ਅਸੀਂ ਮਾਇਆ ਦੇ ਅੰਦਰ ਉਹੀ ਹਉਮੈ ਵਿੱਚ ਅਟਕੇ ਹੋਏ ਸੀ, ਹੁਕਮ ਦੇ ਅੰਦਰ ਨਹੀਂ ਸੀਗੇ, ਰਜਾਈ ਨਹੀਂ ਸੀਗੀ ਸਾਡੀ। ਤੇ ਇੱਕ ਖੋਜ ਕਰਨ ਗਿਆ ਸੀ ਕਿ ਜ਼ਿੰਦਗੀ ਹੈ ਕੀ, ਅੱਜ ਹੈਗੀ ਆ, ਕੱਲ੍ਹ ਜਿਹੜਾ ਸਰੀਰ ਦੀ ਮ੍ਰਿਤ ਹੋਏਗੀ, ਤੇ ਇਹ ਕੀ ਹੈ। ਤੇ ਉਹ ਇੱਕ ਗਏ ਖੋਜ ਵਿੱਚ, ਤੇ ਜਦੋਂ ਆਏ ਉਹ ਕਿਹਾ, ਜਿਨ ਖੋਜਾਂ ਤਿਨ ਪਾਈਆਂ ਗਹਿਰੇ ਪਾਣੀ ਪੇਟ, ਕਬੀਰ ਸਾਹਿਬ ਨੇ ਕਿਹਾ ਨਾ। ਤੇ ਉਹ ਜਦੋਂ ਗਹਿਰਾਈ ਵਿੱਚ ਉਤਰੇ ਤੇ ਵਾਪਸੀ ਆਏ ਨੌ ਦਿਨ ਦੀ ਜਰਨੀ ਬਾਅਦ, ਉਹ ਜੋ ਰਾਜੇਸ਼ ਗਿਆ ਸੀ ਉਹ ਵਾਪਸ ਨਹੀਂ ਆਇਆ, ਉਹਦੀ ਚਿਤਾ ਜਿਵੇਂ ਜਲ ਗਈ। ਤੇ ਉਹ ਜਲੀ ਕੀ ਹੈ, ਹਉਮੈ ਜਲ ਗਈ। ਤੇ ਜਲਦੇ ਹੀ ਜਿਹੜਾ ਦੇਖਿਆ ਪੂਰੀ ਪ੍ਰਕਿਰਤੀ ਨਾਲ ਹੋਣ ਲੱਗ ਗਈ, ਮਸਤੀ ਮੌਜ ਆਈ। ਉਹ ਮਸਤੀ ਮੌਜ ਫਿਰ ਅਸੀਂ ਦਿੰਦੇ ਦਿੰਦੇ ਇੱਕ ਇੱਕ ਕਰਕੇ ਅੱਜ ਹਜ਼ਾਰਾਂ ਲੱਖ ਤੱਕ ਪਹੁੰਚ ਗਏ। ਤੇ ਤਿੰਨ ਮਹੀਨੇ ਪਹਿਲੇ ਫਿਰ ਕਿਹਾ ਹੁਣ ਮਿਸ਼ਨ ਅੱਠ ਸੌ ਕਰੋੜ, ਕਿ ਸੰਸਾਰ ਦੇ ਆਖਰੀ ਇਨਸਾਨ ਤੱਕ ਪਹੁੰਚ ਜਾਏ ਕਿ ਇਹ ਜੀਵਨ ਮਿਲਿਆ ਬੜੀ ਮੌਜ ਲਈ। ਤੇ ਉਹ ਹੈ ਨਾ, ਖਿਲੰਦੀਆਂ ਹਸੰਦੀਆਂ ਖਾਵੰਦੀਆਂ, ਤੇ ਕੁਛ ਛੱਡਿਆ ਵੀ ਨਹੀਂ, ਸਭ ਕੁਝ ਹੈ, ਪਰ ਵਿੱਚੋਂ ਇਹ ਮੁਕਤ। ਉਹ ਸੱਚਖੰਡ ਸਚਿਆਰ ਦੇ ਜਿਹੜੇ ਵਚਨ ਜੋ ਗੁਰੂ ਸਾਹਿਬ ਨੇ ਦਿੱਤੇ, ਉਹ ਜੀਵਨ ਦਾ ਅਨੁਭਵ ਬਣ ਗਿਆ।
ਪਰ ਅੱਠ ਸੌ ਕਰੋੜ ਲੋਕਾਂ ਨੂੰ ਮਿਲਣ ਦਾ ਇੱਕ ਬਹੁਤ ਵੱਡਾ ਹੈ, ਕ- ਕਰੀਏ, ਵਿਸ਼ਾਲ ਵਰਲਡ, ਬਹੁਤ ਵੱਡਾ ਦੁਨੀਆ, ਤੇ ਕਿਵੇਂ ਅੱਠ ਸੌ ਕਰੋੜ ਤੱਕ ਤੁਸੀਂ ਗੁਰੂ ਨਾਨਕ ਦੇਵ ਜੀ ਟੀਚਿੰਗਸ ਨੂੰ ਲੈ ਕੇ ਜਾਓਗੇ?
ਦੇਖੋ, ਜਦੋਂ ਗੁਰੂ ਸਾਹਿਬ ਨਾਲ ਹੈਗੇ ਨੇ, ਨਿਰਾਕਾਰ ਸਭ ਨਾਲ ਹੈਗੇ, ਤੇ ਦੇਰ ਕੀ? ਅੱਜ ਤਿੰਨ ਮਹੀਨੇ ਹੋਏ ਨੇ ਸਿਰਫ ਮੈਨੂੰ। ਤਿੰਨ ਮਹੀਨੇ ਪਹਿਲੇ ਤੱਕ ਮੈਂ ਇੱਕ ਇੱਕ ਕਰਕੇ ਦੁਨੀਆ ਦੇ ਅੰਦਰ ਹਜ਼ਾਰਾਂ ਲੱਖਾਂ ਤੱਕ ਪਹੁੰਚਿਆ। ਹੁਣ ਜਿਹੜਾ ਹੈ ਪਬਲਿਕ, ਤਿੰਨ ਮਹੀਨੇ ਹੋਏ ਨੇ, ਦੇਖੋ ਮੈਂ ਕਿਧਰੇ ਹੈਦਰਾਬਾਦ ਜਿਹੜਾ ਹੈ- ਜਿਹੜਾ ਗਲੋਬਲ ਸਪਿਰਚੁਅਲਿਟੀ ਮਹੋਤਸਵ ਹੋਇਆ, ਅੱਜ ਤੁਹਾਡੇ ਨਾਲ ਇੱਥੇ ਬੈਠੇ ਹਾਂ, ਤੇ ਰੱਬ ਨਾਲ ਹੈ, ਉਹ ਪਹੁੰਚਾਣਗੇ, ਕਿਉਂਕਿ ਉਹਨਾਂ ਨੇ ਹੀ ਪਹੁੰਚਾਉਣਾ ਹੈ। ਅਸੀਂ ਕਿੱਥੇ ਜਾਈਏ, ਕਿੱਥੇ ਪਹੁੰਚਣਾ ਹੈ, ਉਹਨਾਂ ਨੇ ਹੀ ਪਹੁੰਚਾਉਣਾ ਹੈ।
ਗੁਰੂ ਨਾਨਕ ਦੇਵ ਜੀ ਹੀ ਕਿਉਂਕਿ ਟੀਚਿੰਗਸ ਉਹਨਾਂ ਦੀ ਕਿਵੇਂ ਅ, ਕਿਉਂ ਉਹਨਾਂ ਦੀ ਹੀ ਟੀਚਿੰਗ ਸੀ? ਕਿਉਂਕਿ ਹੋਰ ਬਹੁਤ ਸਾਰੇ ਗੁਰੂ ਮਹਾਰਾਜ ਨੇ, ਪਰਮਾਤਮਾ ਨੇ, ਹੋਰ ਸਾਰੇ ਬਹੁਤ ਸਾਰੇ ਧਰਮਾਂ ਦੇ ਜਿਹੜੇ ਗੁਰੂ ਨੇ ਜਾਂ ਪਰਮਾਤਮਾ ਜਿਹਨੂੰ ਅਸੀਂ ਕਹਿੰਦੇ ਆ, ਪਰ ਗੁਰੂ ਨਾਨਕ ਦੇਵ ਜੀ ਹੀ ਕਿਉਂ?
ਸਭ ਇੱਕ ਹੀ ਹੈਗਾ ਹੈ। ਦੇਖੋ, ਕਿਹਾ ਨਾ, ਜਦੋਂ ਗੁਰੂ ਸਾਹਿਬ ਵੀ ਜਦੋਂ ਨਿਕਲੇ ਬਾਹਰ, ਜਿਹੜੀ ਅਕਾਲੀ ਬਣੇ, ਉਹਨਾਂ ਨੇ ਕਿਹਾ ਇੱਕ ਓੰਕਾਰ ਸਤਨਾਮ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਸਭ ਨੇ ਉਹੀ ਕਿਹਾ ਹੈ। ਮੈਂ ਅੱਠ ਸੌ ਕਰੋੜ ਦੇ ਅੰਦਰ ਹਿੰਦੂ ਵੀ ਹੈ, ਮੁਸਲਮਾਨ ਵੀ ਹੈ, ਸਿੱਖ ਵੀ ਹੈ, ਈਸਾਈ ਵੀ ਹੈ, ਜੈਨ ਵੀ ਹੈ, ਬੌਧ ਵੀ ਹੈ, ਤੇ ਅੱਠ ਸੌ ਕਰੋੜ ਵਿੱਚ ਇਹ ਨਹੀਂ ਹੈ ਕਿ ਇੱਕ ਕੌਮ। ਪਰ ਗੁਰੂ ਸਾਹਿਬ ਦਾ ਜਿਹੜਾ ਵਚਨ ਹੈ, ਉਹ ਬੜਾ ਗਹਿਰਾ ਕੀ ਹੈ ਕਿ ਖਿਲੰਦੀਆਂ ਹਸੰਦੀਆਂ ਖਾਵੰਦੀਆਂ। ਅੱਜ ਨੌਜਵਾਨ ਜਿਹੜਾ ਹੈਗਾ ਸਾਡਾ, ਉਹ ਡਿਪਰੈਸ਼ਨ ਦੇ ਅੰਦਰ ਜਾ ਰਿਹਾ ਹੈ। ਉਹ ਉਹਨੂੰ ਖਿਲੰਦੀਆਂ ਹਸੰਦੀਆਂ ਖਾਵੰਦੀਆਂ ਵਿੱਚੋਂ ਦੇਖੋ, ਅੱਜ ਮੇਰੇ ਨਾਲ ਯੂਥ ਕਿੰਨਾ ਜੁੜ ਗਿਆ ਹੈ। ਤੇ ਉਹ ਇਸ ਲਈ ਇਹਨਾਂ ਦੀ ਇਹ ਜਿਹੜੀ ਇੱਕ ਲਾਈਨ ਸਿਖਾਵਨ ਹੈਗੀ ਹੈ ਕਿ ਸਮੇਂ ਦੇ ਨਾਲ ਹਰ ਸਿਖਾਵਨ ਜਿਹੜੀ ਹੈ ਸੰਸਾਰ ਵਿੱਚ ਜਾਂਦੀ ਹੈ। ਤੇ ਇਸ ਲਈ ਗੁਰੂ ਸਾਹਿਬ ਦਾ ਹੀ ਨਹੀਂ, ਹਰ ਗ੍ਰੰਥ ਦਾ ਗਿਆਨ ਜਿਹੜਾ ਇੱਕ ਹੀ ਹੈਗਾ ਹੈ। ਪਰ ਜੀਵਨ ਦਾ ਜਿਹੜਾ ਇਹ ਗਿਆਨ ਦਿੱਤਾ, ਖਿਲੰਦੀਆਂ ਹਸੰਦੀਆਂ ਖਾਵੰਦੀਆਂ, ਇਹ ਲਾਈਨ ਜਿਹੜੀ ਹੈ ਗੁਰੂ ਸਾਹਿਬ ਦੇ ਮੁਖ ਤੋਂ ਨਿਕਲੀ। ਤੇ ਅੱਜ ਦਾ ਨੌਜਵਾਨ ਇਹੋ ਚਾਹੁੰਦਾ, ਭਾਈ ਤੁਸੀਂ ਇਹ ਨਾ ਕਹੋ ਕਿ ਅਸੀਂ ਖਾਣਾ ਭੁੱਲ ਜਾਈਏ, ਖਿਲਣਾ ਭੁੱਲ ਜਾਈਏ, ਕੱਪੜੇ ਨਹੀਂ ਪਾਈਏ ਵਧੀਆ, ਤੇ ਅਸੀਂ ਸਭ ਕੁਝ ਕਰੀਏ, ਪਰੰਤੂ ਸਾਨੂੰ ਰੋਕ ਆਉਣਾ ਹੈ। ਇਹੀਓ ਕਾਰਨ ਹੈ ਨੌਜਵਾਨ ਮੇਰੇ ਨਾਲ ਬਹੁਤ ਜ਼ਿਆਦਾ ਜੁੜ ਰਹੇ ਨੇ, ਡਿਪਰੈਸ਼ਨ ਤੋਂ ਬਾਹਰ ਆ ਰਹੇ ਜਿਹੜੇ ਇੰਨੇ ਡਿਸਟਰਬ ਸੀਗੇ। ਤੇ ਇਸ ਲਈ ਗੁਰੂ ਸਾਹਿਬ ਦੀ ਬਾਣੀ ਹੈ। ਬਾਕੀ ਤਾਂ ਅੱਠ ਸੌ ਕਰੋੜ ਵੀ ਸਾਰੇ ਧਰਮਾਂ ਨੇ ਇੱਕ ਤਰ੍ਹਾਂ ਇੱਕ ਛੱਤ ਦੇ ਥੱਲੇ ਆਉਣਾ ਹੈ। ਅਧਿਆਤਮ, ਸਪਿਰਚੁਅਲਿਟੀ, ਸਪਿਰਚੁਅਲਿਟੀ ਦਾ ਮਤਲਬ ਹੀ ਹੈ ਇੱਕ ਹੀ ਹੈ, ਦੋ ਨਹੀਂ ਹੈ। ਗੁਰੂ ਸਾਹਿਬ ਨੂੰ ਹੀ ਹੈ ਇੱਕ ਓੰਕਾਰ ਸਤਨਾਮ। ਮੁਹੰਮਦ ਸਾਹਿਬ ਵੀ ਕਹੇ ਇੱਕ ਹੀ ਅੱਲਾ ਹੈ, ਸਭ ਦਾ ਮਾਲਿਕ ਇੱਕ, ਗੋਡ is one, Jesus ਨੇ ਕਿਹਾ। ਅਦਵੈਤ ਹਿੰਦੂ ਸ਼ਾਸਤਰ ਵੀ ਕਹਿ ਰਹੇ, ਫਰਕ ਤੇ ਹੈ ਹੀ ਨਹੀਂ।
ਜੀ, ਪਰ ਕੀ ਸਮਝਦੇ ਹੋ ਕਿ ਅੱਜ ਜਿਸ ਤਰੀਕੇ ਨਾਲ ਇਨਸਾਨ ਦੀ ਜ਼ਿੰਦਗੀ 'ਚ ਬਹੁਤ ਸਾਰੇ ਚੈਲੰਜਸ ਆ ਗਏ ਨੇ, ਕਿਆ ਗੁਰੂ ਸਾਹਿਬ ਦੀ ਸਿੱਖਿਆਵਾਂ ਦੇ ਨਾਲ ਇਹ ਚੈਲੰਜਸ ਦੂਰ ਹੋ ਸਕਦੇ ਨੇ?
ਸਾਰੀ ਸਿਖਾਵਨ ਉਹਨਾਂ ਨੇ ਦਿੱਤੀ ਹੈ ਬਈ। ਸ- ਇਹ ਸਰੀਰ ਦੇ ਅੰਦਰ ਸਿਰ ਦੇ ਵਾਲ ਤੋਂ ਪਾਉ ਦੇ ਨਖੂਨ ਤੱਕ, ਈਵਨ ਦਿਮਾਗ, ਅੱਖ, ਨੱਕ, ਕੰਨ, ਮੁਖ ਸਾਡਾ ਹੈ ਕੀ, ਤੇ ਅੰਦਰ ਸਭ ਕੁਝ ਜਿਹੜਾ ਸਕ੍ਰਿਪਟਡ ਹੈ, ਪ੍ਰੋਜੈਕਟਰ ਤੇ ਰੋਲ ਲੱਗਿਆ ਹੋਇਆ, ਸਕਰੀਨ ਤੇ ਚੱਲ ਰਿਹਾ ਹੈ। ਆਖਰੀ ਵਿੱਚ ਮਿੱਟੀ ਦੇ ਅੰਦਰ ਸਰੀਰ ਚਲਾ ਜਾਣਾ ਹੈ। ਕੋਈ ਵੀ ਨੌ ਮਹੀਨੇ ਗਰਭ ਤੋਂ ਸਾਰੇ ਇਕੱਠੇ ਆ, ਵਿੱਚ ਇਹਦੀ ਜਰਨੀ ਹੈ। ਜਰਨੀ ਦੇ ਵਿੱਚ ਉਹ ਕਹਿੰਦੇ ਨੇ ਰਿਲੈਕਸ ਵੀ ਰਹੇ ਬਾਈ। ਉਹਨਾਂ ਦੀ ਸਿਖਾਵਨ ਉੱਠਦੇ ਹੀ ਆਪਣਾ
ਪਰ ਅੱਜ ਕੱਲ੍ਹ ਦੇ ਜਿਸ ਤਰ੍ਹਾਂ ਨੌਜਵਾਨ ਇੰਟਰਨੈਟ ਦੀ ਦੁਨੀਆ ਦੇ ਵਿੱਚ ਜ਼ਿਆਦਾ ਚੱਲਦੇ ਨੇ, ਉਹ ਕਹਿਣਗੇ ਠੀਕ ਹੈ ਜੀ, ਅਸੀਂ ਤੇ ਬਾਣੀ ਵੀ ਪੜ੍ਹਦੇ ਹਾਂ, ਠੀਕ ਹੈ, ਥੋੜ੍ਹੀ ਦੇਰ ਵਾਸਤੇ ਅਸੀਂ ਇੰਸਟਾਗ੍ਰਾਮ 'ਤੇ ਜਾਂ YouTube ਦੇ ਉੱਤੇ ਅਗਰ ਦੋ ਸ਼ਬਦ ਪੜ੍ਹ ਲਏ ਹੈ, ਤੇ ਉਹਦੇ ਨਾਲ ਸਾਡੀ ਜਿਹੜੀ ਧਾਰਮਿਕ ਜਿਹੜੀ ਅਧਿਐਨ ਆ ਪੂਰਾ ਹੋ ਚੁੱਕਾ ਹੈ?
ਦੇਖੋ, ਇੱਦਾਂ ਹੈ ਨਾ, ਪੜ੍ਹਨਾ ਹੀ ਨਹੀਂ ਹੈ, ਸਮਝਣਾ ਹੈ। ਗੁਰੂ ਸਾਹਿਬ ਨੇ ਸਮਝਣ ਲਈ ਕਿਹਾ ਹੈ, ਚਾਹੇ ਕੋਈ ਵੀ ਗ੍ਰੰਥ ਹੋਏ, ਸਮਝਣਾ ਹੈ। ਉਹ ਜਦੋਂ ਲਿਖੀ ਇੱਕ ਇੱਕ ਲਾਈਨ ਵੀ ਸੋਚ ਜ਼ਿਆਦਾ ਨਹੀਂ ਕਰਨੀ ਹੈ, ਭੁੱਖ ਕਦੀ ਖਤਮ ਨਹੀਂ ਹੋਏਗੀ। ਆਪਣੇ ਨੂੰ ਜਿਹੜਾ ਹੈ ਕਿਧਰੇ ਵੀ ਜ਼ਿਆਦਾ ਸਿਆਣਾ ਨਹੀਂ ਸਮਝਣਾ, ਕਿਉਂਕਿ ਸਭ ਰੱਬ ਨੇ ਦਿੱਤਾ ਹੈ, ਦਿਮਾਗ ਵੀ ਰੱਬ ਨੇ ਦਿੱਤਾ ਹੈ। ਇਹ ਨਹੀਂ ਕਿ ਅਸੀਂ ਕਹੀਏ ਅਸੀਂ ਨਿਊਯਾਰਕ ਜਾਂ ਲੰਡਨ ਤੋਂ ਖਰੀਦਿਆ ਹੈ। ਸਭ ਕੁਝ ਰੱਬ ਦਾ ਹੈਗਾ, ਤੇ ਕਿਸ ਚੀਜ਼ ਦਾ ਹਉਮੈ ਰੱਖੀ ਹੋਈ ਹੈ?
ਪਰ ਹੁਣ ਤੁਸੀਂ ਕਿਹੜੀ ਕਿਹੜੀ ਕੰਟਰੀ ਜਾ ਚੁੱਕੇ ਹੋ ਤੇ ਕਿੱਥੇ ਕਿੱਥੇ ਜਾਓਗੇ?
ਮੈਂ ਤੇ ਦੇਖੋ ਹਾਲੇ ਕਿਉਂਕਿ ਸਾਡੇ ਆਪਣੇ ਇੱਕ ਇੱਕ ਕਰਕੇ, ਮੈਂ ਕਿਹਾ ਨਾ, ਇੱਕ ਇੱਕ ਕਰਕੇ ਦੁਬਈ, ਫਿਲੀਪੀਨ, ਸਾਡੇ ਮੈਂ ਮਾਸਕੋ ਗਿਆ ਤੇ ਸਾਰੇ ਲੋਕ ਜਿਹੜੇ ਹੈਗੇ ਨੇ ਇੱਧਰ ਉੱਧਰ ਜਿਹੜੇ ਜੁੜੇ ਨੇ, ਤੇ ਕੰਟ ਇੰਡੀਆ ਦੇ ਅੰਦਰ ਅਸੀਂ ਇੱਕ ਇੱਕ ਕਰਕੇ ਜੁੜੇ ਹਾਂ। ਮੈਂ ਕਹਿੰਦਾ ਤਿੰਨ ਮਹੀਨੇ ਪਹਿਲੇ ਹੀ ਪਬਲਿਕ ਪਲੇਟਫਾਰਮ ਤੇ ਆਏ ਹਾਂ।
ਕਿੰਨੇ ਕੰਟਰੀਆਂ 'ਚ ਹੋਏ ਹੋ?
ਹਲੇ ਮੈਂ ਚਾਰ ਪੰਜ ਕੰਟਰੀਆਂ 'ਚ ਹੋਇਆ ਹਾਂ ਤੇ ਇੰਡੀਆ ਵਿੱਚ ਪੂਰਾ ਅਸੀਂ ਘੁੰਮ ਘੁੰਮ ਕੇ ਇੱਕ ਇੱਕ ਕਰਕੇ ਆਏ, ਨੋ ਪਬਲਿਕ ਪਲੇਟਫਾਰਮ। ਮੈਂ army, air force, C R P F, ਸਾਡੇ ਕਾਫੀ ਜਿਹੜੇ ਉੱਧਰ ਲੋਕ ਜੁੜੇ ਹੋਏ ਨੇ। ਈਵਨ ਮੈਂ ਆਲ ਇੰਡੀਆ ਰੇਡੀਓ ਕੇ ਆਪਣਾ ਆਈਡੀ ਨਹੀਂ ਦਿੱਤਾ ਸੀਗਾ।
ਜੀ
ਨੋ, ਪਹਿਲੇ ਮੈਂ ਐਕਸਪੈਰੀਮੈਂਟ ਕਰਨਾ ਚਾਹੁੰਦਾ ਸੀ। ਸੋਲਾਂ ਸਾਲ ਮੈਂ ਹਜ਼ਾਰਾਂ ਲੋਕਾਂ ਤੇ ਐਕਸਪੈਰੀਮੈਂਟਡ ਕੀਤਾ ਹੈ, ਹਰ ਧਰਮ ਦੇ ਲੋਕ ਦੇ ਨਾਲ, ਤੇ ਉਹ ਸਕਸੈਸ ਗਿਆ।
ਕੀ
ਆਲ are happy ਨਾਓ। ਦਸ ਸਾਲ ਦਾ ਬੱਚਾ ਹੋਏ, ਅੱਸੀ ਸਾਲ ਦੀ ਦਾਦੀ ਮਾਂ ਹੋਏ, ਦਾਦਾ, ਸਭ ਖੁਸ਼ ਹੈਗੇ ਨੇ।
ਗੁਰੂ ਨਾਨਕ ਦੇਵ ਜੀ ਦੀ ਬਾਣੀ
ਬਿਲਕੁਲ, ਸਭ ਬਾਣੀ ਇੱਕ, ਸਾਰੀਆਂ ਬਾਣੀਆਂ ਜੁੜੀਆਂ ਹੋਈਆਂ, ਇੱਕ ਦੇ ਨਾਲ ਕਨੈਕਟਡ ਹੀ ਆ।
ਉਸ ਤੋਂ ਬਾਅਦ ਹੁਣ ਅਗਲੇ ਆਉਣ ਵਾਲਾ ਟੀਚਾ ਕੀ ਹੈ? ਜਿਸ ਤਰ੍ਹਾਂ ਤੁਸੀਂ ਕਿਹਾ ਕਿ ਅੱਠ ਸੌ ਕਰੋੜ ਲੋਕਾਂ ਨੂੰ, ਅੱਠ ਸੌ ਕਰੋੜ ਇੱਕ ਬਹੁਤ ਵੱਡੀ ਅਗਰ ਕਹੀਏ ਤਾਂ ਮਾਈਲਸਟੋਨ ਵੀ ਹੈ। ਨਿਊਜ਼ੀਲੈਂਡ ਤੋਂ ਲੈ ਕੇ ਅਗਰ ਅਮਰੀਕਾ ਤੱਕ ਦੀ ਗੱਲ ਕਰੀਏ ਤਾਂ ਪੂਰੀ ਧਰਤੀ ਜਿਹੜੀ ਇਹਦੇ ਵਿੱਚ ਆ ਜਾਂਦੀ, ਸਮਾ ਜਾਂਦੀ ਹੈ, ਤਾਂ ਉੱਥੇ ਕਿਵੇਂ ਪਹੁੰਚਿਆ ਜਾਏਗਾ?
ਕਹਿ ਦੇ ਰਹੇ ਹਾਂ, ਰੱਬ ਲਈ ਮੁਸ਼ਕਲ ਹੈ, ਆਕਾਸ਼ ਲਈ ਮੁਸ਼ਕਲ ਹੈ, ਧਰਤੀ ਲਈ ਮੁਸ਼ਕਲ ਹੈ। ਅਸੀਂ ਤਿੰਨ ਮਹੀਨੇ ਦੇ ਅੰਦਰ ਅੱਜ ਕਿਹੜੇ ਪਲੇਟਫਾਰਮ ਤੇ ਨੇ, ਇਨ ਥ੍ਰੀ ਮੰਥਸ ਓਨਲੀ, ਤੇ ਤਿੰਨ ਮਹੀਨੇ ਦੇ ਅੰਦਰ ਜਿਹੜਾ ਹੈ ਅਸੀਂ ਕਿੰਨਾ ਕਵਰ ਕਰਤਾ, ਉਹ ਪਹੁੰਚਾਣਗੇ।
ਜਾਂ
ਮ- ਮ- ਅਸੀਂ ਕਿਉਂ ਟੈਨਸ਼ਨ, ਉਹੀ ਪਹੁੰਚਾ ਰਹੇ ਨੇ। ਅਸੀਂ ਤੁਹਾਡੇ ਨਾਲ ਵੀ ਇੱਥੇ ਬੈਠੇ ਹਾਂ, ਉਹਨਾਂ ਦੀ ਕਿਰਪਾ ਹੈ, ਗੁਰੂ ਸਾਹਿਬ ਦੇ ਸਥਾਨ ਤੇ ਬੈਠੇ ਹੈਗੇ ਹਾਂ। ਉਹ ਨਿਰਮਲ ਧਰਤੀ ਜਿੱਥੇ ਉਹਨਾਂ ਨੇ ਜਿਹੜਾ ਜੀਵਨ ਦਾ ਸੰਦੇਸ਼, ਸਾਰੇ ਗੁਰੂ ਇੱਥੇ ਸਥਾਪਿਤ ਹੋਏ, ਤੇ ਉਹੀਓ ਪਹੁੰਚਾਉਣਗੇ। ਮੈਂ- ਸਾ- ਸਾਡੀ ਕੋਈ ਆਸਕਤੀ ਥੋੜ੍ਹੀ ਹੈ, ਕਿਉਂਕਿ ਅੰਦਰ ਨਿਸ਼ਕਾਮ ਨਿਸਵਾਰਥ।
ਇੱਕ ਇੱਕ ਨਿੱਜੀ ਤੌਰ ਤੇ ਸਵਾਲ ਹੈ ਤੁਹਾਨੂੰ ਮੇਰਾ, ਤੁਸੀਂ ਕਿਵੇਂ ਪ੍ਰਭਾਵਿਤ ਹੋਏ? ਜਿਸ ਤਰ੍ਹਾਂ ਤੁਸੀਂ ਕਿਹਾ ਕਿ ਮੇਰਾ ਨਾਮ ਰਜੇਸ਼ ਸੀ, ਰਾਜੇਸ਼ ਤੋਂ ਗੁਰੂ ਨਾਨਕ ਦੇਵ ਜੀ ਦੀ ਸਿੱਖਿਆਵਾਂ ਵੱਲ ਕਿਵੇਂ ਪ੍ਰਭਾਵਿਤ ਹੋਏ? ਕਿਉਂਕਿ ਤੁਸੀਂ ਇੱਕ ਦੂਸਰੇ ਕਾਸਟ ਤੋਂ ਬਿਲੋਂਗ ਕਰਦੇ ਹੋ, ਤਾਂ ਕਿਵੇਂ ਤੁਹਾਡੇ ਮਨ 'ਚ ਇੱਦਾਂ ਦੀ ਇੱਕ ਜਿਹੜੀ ਤਬਦੀਲੀ ਆਈ ਜਿਸ ਦੇ ਨਾਲ ਕਿ ਤੁਸੀਂ ਇੱਧਰ ਮੁੜੇ?
ਇੱਦਾਂ ਹੈ ਕਿ ਅ- ਜਿੱਦਾਂ ਇੱਕ ਜਗ੍ਹਾ ਗਏ ਅਸੀਂ, ਉੱਥੇ ਸੁਣ ਰਹੇ ਸੀਗੇ, ਲੈਕਚਰ ਸੁਣਿਆ ਜਿਵੇਂ ਗੁ- ਹਾਂ, ਰਜੇਸ਼ ਨੇ ਸੁਣਿਆ ਤੇ ਲੈਕਚਰ ਸੁਣ ਕੇ ਸੋਚਿਆ, ਯਾਰ ਜ਼ਿੰਦਗੀ ਕੀ ਹੈਗੀ, ਅੱਜ ਅਸੀਂ ਇੱਥੇ ਹੈਗੇ ਹਾਂ, ਕੱਲ੍ਹ ਜ਼ਿੰਦਗੀ ਚੱਲ ਰਹੀ ਹੈ, ਸੁਖੀ ਤੇ ਹੈ ਹੀ ਨਹੀਂ।
ਉਸਨੇ ਰਜੇਸ਼ ਰਜੇਸ਼ ਨੇ, ਹਾਂਜੀ
ਇੱਕ ਘਰ ਹੋ ਜਾਏ ਖੁਸ਼ ਹੋ ਜਾਵਾਂਗੇ, ਘਰ ਮਿਲ ਗਿਆ ਖੁਸ਼ੀ ਨਹੀਂ ਹੋਈ, ਫਿਰ ਵੱਡਾ ਘਰ ਹੋ ਜਾਏ ਖੁਸ਼ੀ ਹੋਏਗੀ, ਤੇ ਉਹ ਖੁਸ਼ੀਆਂ ਮਿਲੀਆਂ ਹੀ ਨਹੀਂ ਨਾ, ਤੇ ਉਹ ਜੀਵਨ ਦਾ ਜਿਹੜੇ ਉਹ ਰਿਲੈਕਸ ਉਹ ਮਿਲਿਆ ਨਹੀਂ। ਤੇ ਫਿਰ ਖੋਜ ਕਰਦੇ ਗਏ ਤੇ ਦੇਖਿਆ ਕਿ ਇੱਛਾਵਾਂ ਦਾ ਕੋਈ ਅੰਤ ਨਹੀਂ ਹੈ, ਇੱਛਾਵਾਂ ਦਾ ਕੋਈ ਅੰਤ ਨਹੀਂ ਹੈ, ਤੇ ਕਿਧਰੇ ਨਾ ਕਿਧਰੇ ਇੱਕ ਬਾਉਂਡਰੀ ਹੈ।
ਜੀ।
ਤੇ ਫਿਰ ਉਸ ਦੇ ਬਾਅਦ ਜਦੋਂ ਉਹਦਾ ਅਨੁਭਵ ਹੋਇਆ, ਕਿਉਂਕਿ ਖੋਜ ਕਰਨ ਗਏ ਉੱਥੇ, ਫਿਰ ਜਿਹੜਾ ਅਨੁਭਵ ਹੋਇਆ ਜੀਵਨ ਦਾ, ਉਹੀ ਅਨੁਭਵ ਫਿਰ ਸੰਸਾਰ ਦੀ, ਔਰ ਇੱਕ ਇੱਕ ਕਰਕੇ ਪਹਿਲੇ ਐਕਸਪੈਰੀਮੈਂਟ ਕਰਨ ਲਈ ਚੱਲੇ, ਔਰ ਅੱਜ ਜਿਹੜਾ ਸੰਸਾਰ ਦੇ ਦੌੜ ਦੌੜ ਰਹੇ ਹਾਂ।
ਰਜੇਸ਼ ਹੋ ਕਿ ਮਾਸਟਰ ਜੀ ਹੋ ਤੁਸੀਂ?
ਹੁਣ ਮਾਸਟਰ ਜੀ ਰਾਜੇਸ਼ ਤੇ ਦੀ ਉਹ ਤੇ ਚਲਾ ਗਿਆ ਕਦੋਂ ਦਾ।
ਪਰਿਵਾਰ ਨੇ ਨਹੀਂ ਕਿਹਾ ਕਿ ਪਰਿਵਾਰ ਨੇ ਨਹੀਂ ਕਿਹਾ ਕਿ ਰਜੇਸ਼ ਚਾਹੀਦਾ?
ਪਰਿਵਾਰ ਨੇ ਡੈਫੀਨੇਟਲੀ ਹੁੰਦਾ ਹੈ, ਪਰ ਬੈਲੈਂਸ ਕਰਨ ਦੀ ਕੋਸ਼ਿਸ਼ ਪੂਰੀ ਰਹਿੰਦੀ ਹੈ ਪਰਿਵਾਰ ਦੇ ਨਾਲ ਵੀ।
ਆਪਣੇ ਆਪ ਨੂੰ ਖਤਮ ਕਰਕੇ ਇੱਕ ਨਵਾਂ ਮਾਸਟਰ ਜੀ।
ਹਾਂ, ਖ- ਖਤਮ ਕਰਿਆ ਨਹੀਂ, ਹੋ ਗਿਆ। ਦੇਖੋ, ਖਤਮ ਹੋਣਾ ਹੀ ਇੱਕ ਦਿਨ, ਸਰੀਰ ਦੀ ਚਿਤਾ ਜਲਣੀ ਹੈ, ਸਰੀਰ ਤੇ ਜਲਣਾ ਹੀ ਹੈ, ਸਾਰੇ ਨਾਮ ਇੱਕ ਦਿਨ ਮਿਟਣੇ। ਇੱਕ ਹੀ ਨਾਮ ਹੈ ਸਤਨਾਮ। ਉਹ ਕਿਹਾ ਨਾ, ਇੱਕ ਓੰਕਾਰ ਸਤਨਾਮ, ਸਤਨਾਮ ਹੀ ਨਾਮ ਹੈ। ਬਾਕੀ ਸਭ ਨਾਮ ਤੇ ਟੈਂਪਰੇਰੀ ਬਾਹਰ ਖੇਲ ਲਈ ਮਿਲੇ ਨੇ, ਸਭ ਮਿਟ ਹੀ ਜਾਣੇ ਨੇ।
ਗੁਰੂ ਘਰ ਦਰਸ਼ਨ ਦੀਦਾਰੇ ਕਰਨ ਆਏ ਹੋ ਅੱਜ, ਕੀ ਕਹੋ?
ਬ- ਬ- ਬੜਾ ਖੁਸ਼ੀ ਹੁੰਦੀ ਹੈ ਗੁਰੂ ਸਾਹਿਬ ਦੇ ਸਾਂ, ਕਿਉਂਕਿ ਅਸੀਂ ਜਿੱਥੇ ਵੀ ਹਿੰਦੁਸਤਾਨ ਗਏ ਹਾਂ, ਆਖਰੀ 'ਚ ਗੁਰੂ ਸਥਾਨ ਦੇ ਅੰਦਰ ਜਾ ਕੇ ਆਪਣਾ ਐਵੇਂ ਮਿਲਦਾ ਕਿ ਨਾ ਇੱਕ ਰਿਲੈਕਸ ਆ ਜਾਂਦਾ ਜੀਵਨ ਬਸ ਬਹੁਤ। ਨਹੀਂ ਤਾਂ ਸੋਚੋ, ਵੀਹ ਘੰਟੇ ਰੋਜ਼ ਅਸੀਂ ਨਾਨ ਸਟਾਪ ਚੱਲ ਰਹੇ ਹਾਂ, non stop for last sixteen years, ਕਿੱਦਾਂ ਸਰੀਰ ਚੱਲ ਰਿਹਾ। ਬ- ਬੜਾ ਆਨੰਦ ਆਉਂਦਾ ਹੈ ਜਦੋਂ ਗੁਰੂ ਸਾਹਿਬ ਸਥਾਨ ਤੇ ਆਖਰੀ ਪਹੁੰਚਦੇ ਹਾਂ, ਸਹਿਜ ਹੋ ਜਾਂਦੇ ਹਾਂ ਬਿਲਕੁਲ। ਹਰ ਜਗ੍ਹਾ ਹੈ ਨਹੀਂ, ਇੱਥੇ ਜਿਹੜੀ ਵੀ ਜਾਏ ਗੁਰੂ ਸਾਹਿਬ ਤੇ ਚੱਲਦੇ ਹੀ ਗਏ ਨੇ, ਉੱਥੇ ਹਰ ਜਗ੍ਹਾ ਉਹਨਾਂ ਦੇ ਚਰਨ ਪਏ ਨੇ ਤੇ ਬੜਾ ਆਨੰਦ ਆਉਂਦਾ ਹੈ, ਕਿਉਂਕਿ ਉਹਨਾਂ ਦੀ ਸਿੱਖਿਆਵਾਂ 'ਚ ਸਭ ਤੋਂ ਵੱਡੀ ਚੀਜ਼ ਕੀ ਹੈ, ਉਹਨਾਂ ਨੇ ਕਿਸੇ ਚੀਜ਼ ਨੂੰ ਰਿਸਟ੍ਰਿਕਟ ਨਹੀਂ ਕੀਤਾ। ਉਹ ਕਿ ਗ੍ਰਸਤ ਵਿੱਚ ਸੰਨਿਆਸ। ਤੇ ਅਸੀਂ ਵੀ ਦੋ ਹਜ਼ਾਰ ਸੋਲਾਂ ਹੀ ਰਿਟਾਇਰ ਹੋਇਆ ਮੈਂ, ਦੋ ਹਜ਼ਾਰ ਸੱਤ ਵਿੱਚ ਗਿਆਨ ਮਿਲਿਆ, ਨੌਂ ਸਾਲ ਆਈ ਵਾਜ਼ ਇਨ ਫੈਮਿਲੀ।
ਯੈਸ
ਤੇ ਇਹ ਨਹੀਂ, ਅੱਜ ਵੀ ਅਸੀਂ ਜਾਂਦੇ ਹਾਂ, ਇਹ ਨਹੀਂ ਹੈ, ਪਰ ਹੁਣ ਦੋ ਸਾਲ ਨਾਨ ਸਟਾਪ ਮਿਸ਼ਨ ਰੱਖਿਆ ਕਰੋਨਾ ਦੇ ਅੰਦਰ ਲੋਕਾਂ ਨੂੰ ਮਿਲਣ ਦਾ। ਉਹਦੇ ਬਾਅਦ ਮਿਸ਼ਨ ਅੱਠ ਸੌ ਕਰੋੜ, ਛੇ ਸਾਲ ਦਾ ਟਾਈਮ ਰੱਖਿਆ ਉਹ ਵੀ ਹੈ। ਫਿਰ six years I have to reach to the last person on this earth. ਬਾਕੀ ਉਹ ਪਛਾਣ ਕੇ ਸਾਰੇ ਇਕੱਠੇ ਹੀ ਬੈਠੇ ਨੇ ਉੱਥੇ। ਉੱਥੇ ਇੱਧਰ ਅਲੱਗ-ਅਲੱਗ ਰਾਹ ਦੱਸੀ, ਉੱਥੇ ਸਭ ਇਕੱਠੇ ਨੇ ਸੱਚਖੰਡ ਵਿੱਚ, ਪਾਰ ਬ੍ਰਹਮ ਵਿੱਚ।
ਸ਼ੁਕਰੀਆ ਸਮਾਂ ਦੇਣ ਵਾਸਤੇ। ਤਾਂ ਇਹ ਸਨ ਰਾਜੇਸ਼ ਤੋਂ ਬਣੇ ਮਾਸਟਰ ਜੀ ਔਰ ਇੱਕ ਅਧਿਆਤਮਿਕ ਤੌਰ ਦੇ ਉੱਤੇ ਲੋਕਾਂ 'ਚ ਜਾਣੇ ਜਾਂਦੇ ਨੇ। ਅਕਸਰ ਬਹੁਤ ਸਾਰੀ ਤੁਸੀਂ ਆਡੀਓ ਸੁਣੀ ਹੋਏਗੀ, ਬਹੁਤ ਸਾਰੇ ਲੋਕਾਂ ਨੂੰ ਸਿੱਖਿਆਵਾਂ ਦਿੰਦੇ ਨੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਿਖਾਏ ਹੋਏ ਰਸਤੇ ਤੇ ਚੱਲ ਰਹੇ ਨੇ। ਉਹਨਾਂ ਨੇ ਕਿਹਾ ਕਿ ਮੈਂ ਜਦੋਂ ਰਜੇਸ਼ ਸੀ ਤਾਂ ਮੈਂ ਸੁਣਿਆ ਇੱਕ ਦਿਨ, ਤਾਂ ਗੁਰੂ ਸਾਹਿਬ ਦੀ ਸਿੱਖਿਆਵਾਂ ਸੁਣੀਆਂ ਤਾਂ ਪ੍ਰਭਾਵਿਤ ਹੋਏ, ਤਾਂ ਨੌਂ ਸਾਲ ਅਧਿਐਨ ਕੀਤਾ, ਤਾਂ ਉਸ ਤੋਂ ਬਾਅਦ ਅੱਜ ਅੱਠ ਸੌ ਕਰੋੜ ਲੋਕ, ਦੁਨੀਆ ਦੇ ਹਰ ਇੱਕ ਸ਼ਖਸ ਤੱਕਨ ਗੁਰੂ ਨਾਨਕ ਦੇਵ ਜੀ ਦੀ ਬਾਣੀ ਨੂੰ ਪਹਿਚਾਨ ਅ, ਪਹਿਚਾਨ ਦਾ ਇੱਕ ਟੀਚਾ ਜਿਹੜਾ ਉਹਨਾਂ ਵੱਲੋਂ ਮਿੱਥਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਮੈਂ ਉਮੀਦ ਕਰਦੇ ਹਾਂ ਕਿ ਵਾਹਿਗੁਰੂ ਦੀ ਅਪਾਰ ਕਿਰਪਾ ਹੋਏਗੀ ਤਾਂ ਜ਼ਰੂਰ ਇਹ ਟੀਚਾ ਜ਼ਰੂਰ ਹੈ ਪੂਰਾ ਕੀਤਾ ਜਾਏਗਾ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।